ਬਈ ਇੱਥੋਂ ਅੱਜ ਸਾਡੇ ਖਾਲਸਾ ਫੌਜਾਂ ਜਾ ਰਹੀਆਂ ਨੇ, ਪਤਾ ਨਹੀਂ ਕਿਉਂ ਜਾ ਰਹੇ ਆ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ। ਪੁੱਛਦੇ ਹਾਂ ਆਪਾਂ ਇਹਨਾਂ ਨਾਲ, ਕਰਦੇ ਹਾਂ ਗੱਲਬਾਤ ਵੀ ਭਾਈ ਤੁਸੀਂ ਕਿਉਂ ਜਾ ਰਹੇ ਹੋ ਸਾਨੂੰ ਮੋਰਚਾ ਛੱਡ ਕੇ। ਬਾਬਾ ਭੋਲਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਦੋਸਤੋ ਆਪਣੀਆਂ ਮੰਗਾਂ ਨੂੰ ਲੈ ਕੇ sambhu border ਅਤੇ khanauri border ਤੇ ਬੈਠੇ ਨੇ। ਉੱਥੇ ਹੀ ਦੋਸਤੋ sambhu border ਤੇ ਜੋ ਦੋਸਤੋ ਕਿਸਾਨਾਂ ਦੇ ਨਾਲ ਨਿਹੰਗ ਸਿੰਘ ਜੱਥੇਬੰਦੀਆਂ ਬੈਠੀਆਂ ਸੀ, ਹੁਣ ਦੋਸਤੋ ਨਿਹੰਗ ਸਿੰਘ ਜੱਥੇਬੰਦੀਆਂ ਨੇ sambhu border ਤੋਂ ਆਪਣਾ ਸਮਾਨ ਚੁੱਕ ਲਿਆ ਹੈ ਤੇ ਨਿਹੰਗ ਸਿੰਘ ਜੱਥੇਬੰਦੀਆਂ ਦੋਸਤੋ ਉੱਥੋਂ ਜਾ ਰਹੀਆਂ ਨੇ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗੂ ਸ਼ੰਭੂ ਮੋਰਚਾ ਬਈ ਇੱਥੋਂ ਅੱਜ ਸਾਡੇ ਖਾਲਸਾ ਫੌਜਾਂ ਜਾ ਰਹੀਆਂ ਨੇ, ਪਤਾ ਨਹੀਂ ਕਿਉਂ ਜਾ ਰਹੇ ਆ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ। ਪੁੱਛਦੇ ਹਾਂ ਆਪਾਂ ਇਹਨਾਂ ਨਾਲ, ਕਰਦੇ ਹਾਂ ਗੱਲਬਾਤ ਵੀ ਭਾਈ ਤੁਸੀਂ ਕਿਉਂ ਜਾ ਰਹੇ ਹੋ ਸਾਨੂੰ ਮੋਰਚਾ ਛੱਡ ਕੇ। ਤਿਆਰੀਆਂ ਕਰਨੀਆਂ ਪੂਰੀਆਂ ਤਿਆਰੀਆਂ ਕਰਕੇ ਖਾਲਸਾ ਫੌਜਾਂ ਜਾ ਰਹੀਆਂ ਨੇ। ਸ਼ੰਭੂ ਮੋਰਚੇ ਤੋਂ ਅੱਜ ਖਾਲਸਾ ਜੀ ਜਾ ਰਹੇ ਨੇ। ਭਾਈ ਦੇਖਦੇ ਹਾਂ ਕਿਉਂ ਜਾ ਰਹੇ ਆ, ਪਤਾ ਲੈਂਦੇ ਇਹਨਾਂ ਤੋਂ ਆਪਾਂ। ਘੋੜੇ ਵੀ ਲੈ ਕੇ ਜਾਣਗੇ, ਆਪਣਾ ਸਾਰਾ ਸਮਾਨ ਇਕੱਠਾ ਕਰੀ ਜਾਂਦੇ ਨੇ ਖਾਲਸੇ। ਸਾਰਾ ਸਮਾਨ ਲੱਦ ਲਿਆ ਜੀ ਇਹਨਾਂ ਨੇ। ਖਾਲਸੇ ਸ਼ੰਭੂ ਮੋਰਚਾ ਛੱਡ ਕੇ ਜਾ ਰਹੇ ਨੇ। ਹਾਂਜੀ ਬਾਬਾ ਭੋਲਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਦੇਖੋ, ਇਹ ਨਾਰਾਜ਼ਗੀ ਸੰਗਤ ਨਾਲ ਨਹੀਂ ਗੀ ਜੇ ਕਿਹਾ ਜਾਵੇ। ਹੁਣ ਇੱਥੇ ਸਾਡੇ ਕੋਲੇ ਆਏ ਸੀਗੇ ਕਿ ਵੀ ਤੁਸੀਂ ਚੱਲੇ ਆ, ਚਲੋ ਅਸੀਂ ਤਲਵੰਡੀ ਸਾਬੋ ਜਾਣਾ, ਪਹਿਲੀ ਗੱਲ ਤਾਂ ਠੀਕ ਹੈ ਜੀ।
ਜੀ। ਜੀ ਜੀ
ਉੱਥੇ ਮਹੱਲਾ ਕੱਢਣਾ, ਵਿਸਾਖੀ ਮਨਾਉਣੀ ਆ, ਜਿੰਨੇ ਵੀ ਆਪਣੇ ਦਲ ਪੰਥ ਸਾਰੇ ਉੱਥੇ ਪਹੁੰਚਦੇ ਆ ਤੇ ਅਸੀਂ ਵੀ ਪਹੁੰਚਣਾ, ਸਾਡਾ ਵੀ ਬਈ ਆਪਾਂ ਵੇਖੀਏ ਪਹਿਲਾ ਫਰਜ਼ ਆ ਆਪਣੇ ਤਖਤਾਂ ਤੇ ਪਹੁੰਚਣਾ ਜਦੋਂ ਵੀ ਕੋਈ ਆਪਣਾ ਤਿਉਹਾਰ ਆ ਕੋਈ ਆਉਂਦਾ।
ਜੀ।
ਤੇ ਇਹਨਾਂ ਨਾਲ ਨਾਰਾਜ਼ਗੀ ਕੋਈ ਨਹੀਂ, ਪਰ ਕੀ ਆ ਵੀ ਇਹ ਹਰ ਵਕਤ ਵੀ ਨੀਲਾ ਬਾਣੇ ਨੇ ਤੁਹਾਡਾ ਕੀ ਮਾੜਾ ਕਰਤਾ ਜਿਹੜਾ ਤੁਸੀਂ ਹਰ ਵਕਤ ਹੀ ਨੀਲੇ ਬਾਣੇ ਨੂੰ ਮਾੜਾ ਬੋਲਦੇ ਆ। ਠੀਕ ਆ, ਕੋਈ ਪਿਛਲਿਆਂ ਨੇ ਗਲਤੀਆਂ ਕੀਤੀਆਂ, ਉਹ ਜੇ ਕੋਈ ਹੁਣ ਨਵਾਂ ਕੋਈ ਸਿੰਘ ਸਾਜ ਕੇ ਆਉਂਦਾ ਜਾਂ ਕੋਈ ਚੰਗਾ ਸਿੰਘ ਹੈਗਾ ਤੇ ਤੁਸੀਂ ਉਹਦੇ ਤੇ ਕਾਹਤੋਂ ਥੋਪਦੇ ਇਹੋ ਜਿਹੀਆਂ ਗੱਲਾਂ? ਠੀਕ ਆ ਨਾ, ਇਹ ਚੀਜ਼ ਦਾ ਧਿਆਨ ਦੇਣਾ ਪੈਣਾ। ਤੇ ਫਿਰ ਬਾਕੀ ਚੱਕਰਵਰਤੀ ਫੌਜਾਂ, ਠੀਕ ਹੈ, ਕੋਈ ਸਾਡੀ ਰਸਦ ਵਸਦ ਨਹੀਂ ਲੱਗੀ ਹੋਈ। ਜੇ ਇਹਨਾਂ ਦੇ ਚਿੱਤ 'ਚ ਹੋਵੇ ਵੀ ਚਲੋ ਇਹਨਾਂ ਨੂੰ ਤਾਂ ਕਿਸੇ ਪਾਸੋਂ ਪੈਸੇ ਆਉਂਦੇ ਹੋਣਗੇ, ਦਿੰਦੀ ਸੰਗਤ ਹੀ ਆ। ਕੋਈ ਵੀ ਦਲ ਪੰਥ, ਸਾਰਿਆਂ ਦਲਾਂ ਪੰਥਾਂ ਨੂੰ ਸੰਗਤ ਦਿੰਦੀ ਆ, ਥੋੜ੍ਹਾ ਦਿੰਦੀ ਆ, ਬਹੁਤਾ ਦਿੰਦੀ ਆ। ਕਿਸੇ ਕੋਲੇ ਚਲੋ ਆਪਦਾ ਰਸਦਾਂ ਦਾ ਪ੍ਰਬੰਧ ਹੈ, ਕਿਸੇ ਕੋਲੇ ਨਹੀਂ। ਪਰ ਕੀ ਹੈ ਵੀ ਇਹਨਾਂ ਨੇ ਤਾਂ ਅੱਜ ਸਾਨੂੰ ਸਵਾ ਮਹੀਨਾ ਹੋ ਗਿਆ ਵੀ ਪੁੱਛਿਆ ਹੀ ਨਹੀਂ। ਕਾਰਨ ਤਾਂ ਬਾਬਾ ਜੀ ਇੱਕ ਤਾਂ ਦੇਖੋ ਵਿਸਾਖੀ ਮਨਾਉਣ ਤੇ ਉੱਥੇ ਮਹੱਲਾ ਕੱਢੂਗੀ ਫੌਜ, ਤਲਵੰਡੀ ਸਾਬੋ ਜਾ ਰਹੇ ਆ ਤੇ ਪਿਛਲੇ ਪੰਦਰਾਂ ਮਹੀਨਿਆਂ ਤੋਂ ਹੋ ਗਈ ਮੋਰਚੇ ਤੇ ਹੀ ਆ।
ਜੀ। ਜੀ।
ਤੇਰਾਂ ਮਹੀਨੇ ਹੋ ਗਏ ਸੀ ਸਾਨੂੰ ਕੌਮੀ ਇਨਸਾਫ ਮੋਰਚੇ ਤੇ ਬੈਠਿਆਂ ਨੂੰ।
ਜੀ ਜੀ।
ਤੇ ਮੇਰੇ ਹਿਸਾਬ ਨਾਲ ਵੀ ਸਵਾ ਮਹੀਨਾ ਸਾਨੂੰ ਇੱਥੇ ਹੀ ਹੋ ਗਿਆ ਬੈਠਿਆਂ ਨੂੰ।
ਨਹੀਂ, ਇੱਥੇ ਜਥੇਬੰਦੀਆਂ ਨੇ ਤੁਹਾਨੂੰ ਹੁਣ ਰੋਕਿਆ ਨਹੀਂ ਹੈ ਵੀ ਤੁਸੀਂ ਨਾ ਜਾਓ ਭਾਈ?
ਅੱਜ ਸਵੇਰੇ ਨਾ ਕੋਈ ਆਏ ਸੀਗੇ ਖੋਜਕੀਪੁਰ ਬਾਈ, ਮੈਨੂੰ ਹੁਣ ਨਾਂ ਤਾਂ ਨਹੀਂ ਉਹਨਾਂ ਦਾ ਵਿਸਰ ਗਿਆ ਯਾਦ।
ਜੀ।
ਉਹ ਆਏ ਸੀ ਅਖੇ ਵੀ ਅਸੀਂ ਡੱਲੇਵਾਲ ਸਾਹਿਬ ਨਾਲ ਗੱਲ ਕੀਤੀ ਹੈ, ਪੰਧੇਰ ਸਾਹਿਬ ਨਾਲ ਗੱਲ ਕੀਤੀ ਹੈ ਵੀ ਅਖੇ ਵੀ ਫੌਜ ਜਾ ਰਹੀ ਹੈ।
ਜੀ।
ਦੇਖੋ, ਤੁਹਾਨੂੰ ਵੀ ਪਤਾ ਵੀ ਅਸੀਂ ਜਿੱਦਾਂ ਦੇ ਬੈਠੇ ਆ ਤੇ ਅਸੀਂ ਤੁਹਾਡੇ ਕੋਲੇ ਗਏ ਵੀ ਨਹੀਂ, ਨਾ ਤੁਹਾਤੋਂ ਕੁਛ ਮੰਗਿਆ, ਠੀਕ ਹੈ।
ਜੀ,
ਤੇ ਇਹ ਚੀਜ਼ ਦਾ ਤਾਂ ਤੁਹਾਨੂੰ ਵੀ ਪਤਾ ਵੀ ਰਸਦਾਂ ਵਸਦਾਂ ਨਾਲ ਹੀ ਫੌਜ ਆਉਂਦੀ ਆ।
ਬਿਲਕੁਲ।
ਅਸੀਂ ਕਿਹੜਾ ਤੁਹਾਤੋਂ ਪੈਸੇ ਮੰਗਦੇ ਫਿਰਦੇ ਆ ਵੀ ਜਾਂ ਤੁਹਾਤੋਂ ਕੋ ਤੁਹਾਡਾ ਚੱਕਦੇ ਫਿਰਦੇ ਆ। ਸਾਨੂੰ ਮਿਲਿਓ ਤਾਂ ਸਹੀ ਨਾ ਇੱਕ ਵਾਰੀ ਆ ਕੇ। ਗੁੱਸਾ ਸਾਡਾ ਕੋਈ ਨਹੀਂ ਕਿਸੇ ਨਾਲ, ਠੀਕ ਆ। ਅਸੀਂ ਤਾਂ ਆਪਦਾ ਖੁਸ਼ੀ ਨਾਲ ਚੱਲੇ ਆ, ਠੀਕ ਆ। ਜਿੱਦੇ ਫੇਰ ਸਾਨੂੰ ਕੋਈ ਲੱਗੂਗਾ ਤੇ ਅਸੀਂ ਫੇਰ ਹਾਜ਼ਰ ਹੋਵਾਂਗੇ। ਇਹ ਵੀ ਨਹੀਂਗਾ ਸਾਡੇ ਆਪਦੇ ਆ ਤੇ ਅਸੀਂ ਆਪਣਿਆਂ ਦੇ ਨਾਲੋਂ ਹੀ ਚੱਲੇ ਆ ਤੇ ਆਪਣਿਆਂ ਕੋਲ ਹੀ ਰਹਿਣਾ।
ਜੇ ਜਥੇਬੰਦੀਆਂ ਤੁਹਾਨੂੰ ਸੱਦਾ ਦੁਬਾਰਾ ਦਿੰਦੀਆਂ, ਫਿਰ ਤੁਸੀਂ ਦੁਬਾਰਾ ਆਓਗੇ?
ਨਹੀਂ, ਦੇਖੋ, ਬਾਣੇ ਨੂੰ ਨਾ ਇੱਥੇ ਟਾਰਗੇਟ ਬਹੁਤ ਕੀਤਾ ਜਾਂਦਾ।
ਕੀ ਕਹਿੰਦੇ ਆ?
ਪਹਿਲੀ ਗੱਲ ਤਾਂ ਇਹ ਪਸੰਦ ਹੀ ਨਹੀਂ ਕਰਦੇ ਕਿ ਸਾਨੂੰ ਇੱਥੇ ਸਾਡਾ ਤੋਰਾ ਫੇਰਾ ਹੀ ਨਹੀਂ ਪਸੰਦ ਕਰਦੇ। ਜੇ ਕੋਈ ਉਹ ਗੱਲ ਹੈ ਵੀ ਕਿਸੇ ਚੀਜ਼ ਵਾਸਤੇ ਦੀ ਲੋੜ ਹੈ ਤੇ ਹੈ ਤਾਂ ਸੰਗਤ ਦੀ ਹੈ ਨਾ ਇੱਥੇ ਮੋਰਚੇ 'ਚ।
ਬਿਲਕੁਲ।
ਤੇ ਇਹ ਕਹਿੰਦੇ ਸਾਡੀ ਮੁੱਲ ਦੀ ਆਈ ਆ। ਫਿਰ ਮੈਂ ਤਾਂ ਕਹਿੰਦਾ ਮੋਰਚਾ ਤਾਂ ਨਹੀਂ ਮੁੱਲ ਦਾ ਲਾਈ ਬੈਠੇ ਇਹ, ਠੀਕ ਹੈ। ਪ੍ਰਬੰਧਕਾਂ ਨੇ ਦੇਖਣਾ ਹੁੰਦਾ। ਅੱਗੇ ਚੰਡੀਗੜ੍ਹ ਵਾਲਾ ਮੋਰਚਾ ਜਿਹੜਾ ਮੋਹਾਲੀ ਲੱਗਾ ਹੋਇਆ ਨਾ ਕੌਮੀ ਇਨਸਾਫ ਮੋਰਚਾ, ਤੇ ਉਹ ਪ੍ਰਬੰਧਕਾਂ ਨੇ ਖਰਾਬ ਕਰ ਲਿਆ ਆਪ, ਸੰਗਤ ਨਹੀਂ ਸਾਂਭੀ ਗਈ। ਤੇ ਜੇ ਇੱਥੇ ਸੰਗਤ ਸਾਂਭਣੀ ਆ ਨਾ, ਪ੍ਰਬੰਧਕਾਂ ਨੂੰ ਸੰਗਤ ਦੇ ਵਿੱਚ ਆਉਣਾ ਪੈਣਾ।
ਜੀ,
ਥੋੜਾ ਜਿਹਾ ਵਿੱਚ ਵਿਚਰੋ ਤਾਂ ਸਹੀ, ਤੁਸੀਂ ਤਾਂ ਦੇਖਦੇ ਹੀ ਨਹੀਂਗੇ।
ਬਿਲਕੁਲ।
ਇੱਥੇ ਮੈਂ ਕਈ ਟਰਾਲੀਆਂ ਵਾਲੇ ਦੇਖਦਾ ਹੁੰਦਾ, ਉਹ ਫੋਨ ਲਾ ਕੇ ਪਿੰਡ ਗਾਲਾਂ ਕੱਢੀ ਜਾਂਦੇ ਹੁੰਦੇ ਵੀ ਤੁਹਾਡੇ ਬੰਦੇ ਨਹੀਂ ਆਏਗੇ।
ਹੂੰ
ਠੀਕ ਆ, ਕੋਈ ਗੱਲ ਨਹੀਂ, ਸਾਰੇ ਡਿਊਟੀਆਂ ਲੱਗੀਆਂ, ਆਓ। ਪਰ ਕੀ ਆ ਵੀ ਜਿਹੜੇ ਜਿਹੜੇ ਬੰਦੇ ਬੈਠੇ ਆ ਨਾ, ਉਹਨਾਂ ਦੀ ਖਬਰਸਾਰ ਤਾਂ ਲੈਂਦੇ ਰਹੋ ਨਾ।
ਬਿਲਕੁਲ।
ਜੇ ਖਬਰਸਾਰ ਨਹੀਂ ਲੈਣੀ ਤਾਂ ਫਿਰ ਤਾਂ ਮੋਰਚਾ ਲਾਉਣ ਦਾ ਕੋਈ ਫਾਇਦਾ ਨਹੀਂ। ਫਿਰ ਤਾਂ ਘਰਾਂ ਨੂੰ ਜਾਓ, ਐਵੇਂ ਇੱਥੇ ਬੈਠੇ ਆ ਬੇ ਬੇਆਰਾਮੀ ਕਰਦੇ ਆ ਨਾਲੇ, ਫਿਰ ਕੋਈ ਫਾਇਦਾ ਨਹੀਂ ਇੱਥੇ ਫਾਲਤੂ ਆਪਾਂ ਉਹ ਗੱਲ ਵੀ ਖਰਚਾ ਵੀ ਕਰੀ ਜਾਂਦੇ ਆ। ਤੇ ਬਾਕੀ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਫੌਜ ਤਾਂ ਆਨੰਦ ਮੰਗਲ ਲੈਣ ਆਈ ਆ ਜੀ ਤੇ ਚੱਕਰਵਰਤੀ ਹੋਇਆ ਨਾ ਹੁਣ ਫੌਜਾਂ ਨੇ, ਕਿਉਂਕਿ ਨਾ।
ਗੁਰੂ ਦੀਆਂ ਫੌਜਾਂ ਕਦੇ।
ਗੱਜ ਵੱਜ ਕੇ ਜੈਕਾਰੇ ਗਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਚੜ੍ਹਦੀ ਕਲਾ ਜਾਵੇ।
ਸਤਿ ਸ੍ਰੀ ਅਕਾਲ,
ਫਤਿਹ ਪਾਵੇ, ਨਿਹਾਲ ਹੋ ਜਾਵੇ, ਖਾਲਸੇ ਦੀ ਮਾਤਾ ਸਾਹਿਬਿਆਂ ਨੂੰ ਪਾਵੇ।
ਸਤਿ ਸ੍ਰੀ ਅਕਾਲ,
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਗੱਜ ਵੱਜ ਕੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਅਕਾਲੀ ਬੁੱਢੇ ਦਲ ਤਰਨੇ ਦਲ ਨੂੰ ਭਾਵੇ, ਚੜ੍ਹਦੀ ਕਲਾ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਮਾਨ ਬੰਨ ਲਿਆ ਖਾਲਸਾ ਫੌਜਾਂ ਨੇ।
ਉਹ ਪੰਡ ਬੰਨੀਏ।
ਬਾਬੇ।
ਆਇਓ ਪੰਡ।
ਸਿੰਘ ਆਏ। ਹਾਂ। ਬਾਬਾ ਜੀ ਨਹੀਂ ਲੱਗਣਾ ਤੇਰੇ ਬਿਨਾ, ਜੀ ਨਹੀਂ ਲੱਗਣਾ।
ਹਾਂ ਜੀ ਦਾ ਲਗਾ ਹੀ ਲਾਉਣਾ ਬੂ ਆਪੀ ਲਾਉਣਗੇ।
ਨਹੀਂ ਯਾਰ, ਜਲਦੀ ਮਾਰੀ ਗੇੜਾ ਮੇਰੇ sambhu border ਦਾ, ਤੂੰ ਤਾਂ ਯਾਰ ਯੋਧਾ ਹੈ।
ਲੈ ਨਹੀਂ ਮਾਰਾਂਗੇ ਬਾਬਾ ਜੀ, ਹੋਰ ਦੱਸੋ ਤੁਹਾਡੇ ਲਈ ਹਾਜ਼ਰ ਹਾਂ।
ਇਕੱਠੇ ਰਹੇ ਵੇ ਆ ਯਾਰ, ਇਕੱਠੇ ਰਹੇ ਵੇ ਆਪਾਂ।
ਹੋਰ ਹੁਣ ਕਦਾ ਮਰਜ਼ੀ ਫੋਨ ਕਰੇ ਬਾਬਾ ਜੀ, ਤੁਹਾਡੇ ਲਈ ਹਾਜ਼ਰ ਹਾਂ। ਹੋਰ ਦੱਸੋ, ਹੋਰ ਦੱਸ, ਤੇਰੇ ਲਈ ਹਾਜ਼ਰ ਹਾਂਗੇ।
ਧੰਨਵਾਦ, ਸ਼ੁਕਰੀਆ। ਚੜ੍ਹਦੀ ਕਲਾ, ਜਮਾ ਚੜ੍ਹਦੀ ਕਲਾ, ਵਾਹਿਗੁਰੂ।
ਹਾਂ, ਸਾਡਾ ਮਿੱਤਰ ਯਾਰ sambhu border ਵੇਲੇ ਦਾ ਤੂੰ, ਕੋਈ ਗੱਲ ਨਹੀਂ, ਇਹਦਾ ਮਰਜ਼ੀ ਹੈਲੋ ਕਹਿ ਦੀ, ਉਸ ਟਾਈਮ ਤੇਰੇ ਕੋਲੇ ਫੌਜਾਂ ਹਾਜ਼ਰ ਹੋਣਗੀਆਂ ਸਾਰੀਆਂ ਹੀ। ਹੋਰ ਦੱਸ, ਤੈਨੂੰ ਤੈਨੂੰ ਨੀ ਕੁਛ ਹੋਣ ਦਿੰਦੇ, ਉੱਥੇ ਚੱਕ ਲਾਂਗੇ ਹਾਲੇ ਜਿਹੜਾ ਤੈਨੂੰ ਬੋਲੂਗਾ ਕੋਈ ਆ ਗਏ ਬਾਈ।
ਧੰਨਵਾਦ ਜੀ, ਧੰਨਵਾਦ। ਨਹੀਂ, ਮੈਨੂੰ ਤਾਂ ਕਿਹਨੇ ਮੈਨੂੰ ਕਿਹਨੇ ਕਹਿਣਾ ਸਿੰਘਾ, ਸੋਡੇ ਹੁੰਦੇ ਮੈਨੂੰ ਕਿਹਨੇ ਕਹਿਣਾ ਹੈ।
ਹੋਰ ਭਾਈ ਉਹਨਾਂ ਕੀ ਹਾਲ ਹਾਂ? ਬਸ ਫਿਰ ਤੇ ਤੈਨੂੰ ਕੀ ਬੋਲਿਆ, ਸਾਨੂੰ ਹੈਲੋ ਕਰੀ ਇੱਕ ਵਾਰੀ ਫੋਨ ਲਾ ਕੇ। ਹੁਣ ਕਹ ਬਾਈ ਆਉਂਦੇ ਨੇ ਹਿਸਾਬ ਕਿਤਾਬ ਕਰਨ ਵਾਲੇ, ਤੇਰਾ ਫੇਰ ਕਰੀ ਸਾਡੇ ਨਾਲ। ਉਹੀ ਆ, ਉਹੀ ਆਉਂਦੇ, ਉਹਨਾਂ ਨਾਲ ਹੀ ਗੱਲ ਕਰੀ, ਸਾਡੇ ਨਾਲ ਨਾ ਗੱਲ ਕਰਿਓ ਬਾਈ।
ਅੱਛਾ, ਚੰਗਾ ਵੀ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ ਜੀ ਖੜੇ ਚੜ੍ਹਦੀ ਕਲਾ ਰੱਖੇ ਸਿੰਘ ਤੇਰੀ ਮਹਾਰਾਜ ਕੇ ਪਾਤਸ਼ਾਹ। ਇਹ ਸਾਡਾ ਮਿੱਤਰ ਹੈ, ਸਾਡਾ sambhu border ਤੇ ਰਿਹਾ ਸਾਡਾ ਮਿੱਤਰ, ਇਹ ਸਾਡਾ ਮਿੱਤਰ ਯਾਰ ਆ ਜੀ, ਸਾਡੇ ਪਿੰਡ ਦਾ ਗਵਾਂਢੀ ਵੀ ਆ ਮੇਰੇ ਦਾ ਉਧਰ ਇਹ। ਹਾਂ, ਸਾਡੇ ਲੈਵਲ ਪਿੰਡ ਨੇ ਵੀਹ ਕਿਲੋਮੀਟਰ ਦਾ ਫਾਸਲਾ ਮੇਰਾ ਖਿਆਲ ਆ ਸਾਡੇ ਪਿੰਡ ਦਾ ਆਪੇ ਦੀ।
ਅਸੀਂ ਜੀ sambhu border ਇਕੱਠੇ ਰਹੇ ਵੇ ਆ ਭਾਈ, ਉੱਥੇ ਵੀ ਕਮਾਲ ਕਰੀ ਹੈ ਸਿੰਘਾਂ ਨੇ, ਇਹਨਾਂ ਨੇ, ਤੇ ਮੈਂ ਇਹਨਾਂ ਦੀ ਫੋਟੋਗ੍ਰਾਫੀ ਕੀਤੀ ਹੈ।
ਇਹ ਸਾਡੀ ਫੋਟੋਗ੍ਰਾਫੀ ਕਰਦਾ ਰਿਹਾ ਜਿਹੜਾ ਆਪਣਾ ਪਾਵਰ ਕੋੜਾ ਨਹੀਂ ਸੀਗਾ ਜੀ, ਪਾਵਰ ਕੋੜਾ। ਹਾਂ, ਉਹ ਉਹ ਸਿੰਘ ਨੇ, ਇਹ ਸਿੰਘ ਨੇ ਕਰੀ ਸੀ ਮਸ਼ਹੂਰੀ ਦਾ, ਸਤਿਕਾਰ ਕਰਿਆ ਕਰੋ ਬਈ।
ਹਾਂ,
ਇਹ ਸਿੰਘ ਦੇਖੋ ਆਪਣੇ ਸਿੰਘ ਸਿੰਘਾਂ ਹੀ ਵਿਚਾਰਾ ਇੱਜ਼ਤ ਕਰਦਾ, ਦੇਖੋ ਸਪੈਸ਼ਲ ਆਪਣੀਆਂ ਤਸਵੀਰਾਂ ਖਿੱਚ ਕੇ ਲੈ ਕੇ ਆਉਂਦਾ, ਆਪਣੇ ਮੋਬਾਈਲਾਂ ਦੇ ਪਾਉਣੇ ਪਿਆ ਬਹੂਆਂ ਦੇ ਮਾਰੇ ਐਂ ਕਰਦੇ ਆ।
ਬਿਲਕੁਲ।
ਜਿਹੜੀ ਇਹ ਖਿੱਚ ਕੇ ਪਾ ਦੂਗਾ ਨਾ, ਉਹ ਆਲ ਵਰਲਡ ਤੱਕ ਪਤਾ ਲੱਗੂ ਵੀ ਹਾਂ ਕਿਤੇ ਹੈਗੇ ਨੇ ਉਹਦੇ ਸੂਰਮੇ ਕੋਈ।
ਠੀਕ ਹੈ ਜੀ। ਇਹ ਸਾਡੀਆਂ ਫੋਟੋਆਂ ਵਿਚਾਰਾ ਦੇਖੋ ਕੈਨੇਡਾ ਅਮਰੀਕਾ ਤੱਕ ਦਿਖਾ ਦਿੰਦਾ। ਸਾਨੂੰ ਹਰੇਕ ਬੰਦਾ ਸਾਡਾ ਸਤਿਕਾਰ ਕਰਦਾ ਵੀ ਠੀਕ ਆ ਭਾਈ, ਬਾਬੇ ਘੋੜੇ ਸਾਹਮਣੇ ਨੇ ਜਾਂ ਸੇਵਾ ਕਰਦੇ ਨੇ, ਕੋਈ ਲੰਗਰ ਦੀ ਸੇਵਾ ਕਰਦਾ, ਕੋਈ ਕੋਈ ਹੋਰ ਕਾਸੇ ਦੀ ਕਰਦਾ, ਘੋੜੇ ਦੀ ਕਰਦਾ, ਠੀਕ ਹੈ ਜੀ। ਇਹ ਸੇਵਾ ਲਈ ਆ ਮਹਾਰਾਜ ਨੇ, ਹਰ ਇੱਕ ਥਾਂ ਕਰਨੀ ਹੈ। ਦੇਖੋ ਵਿਚਾਰਾ sambhu border ਤੇ ਚੌਦਾਂ ਮਹੀਨੇ ਰਿਹਾ ਇਹ, ਹੁਣ ਸਾਡੇ ਕੋਲ ਇੱਥੇ ਆ ਗਿਆ, ਇੱਥੇ ਸਾਡਾ ਵਿਚਾਰਾ ਸਾਡੇ ਕੋਲੇ ਪ੍ਰੇਮ ਕਰਦਾ ਇਹ। ਠੀਕ ਹੈ, ਬੰਦੀ ਸਿੰਘ ਵਾਲੇ ਮੋਰਚੇ ਤੇ ਵੀ ਰਿਹਾ ਉੱਥੇ, ਇਹ ਬਰਗਾੜੀ ਵੀ ਰਿਹਾ ਹੈਗਾ, ਠੀਕ ਹੋ ਜੀ।
ਬੰਦੀ ਸਿੰਘਾਂ ਮੋਰਚੇ ਤੇ ਵੀ ਰਿਹਾ ਜੀ,
ਅੰਮ੍ਰਿਤਸਰ ਵੀ ਮੇਰੇ ਖਿਆਲ ਜਾ ਕੇ ਆਊ ਇਹ।
ਜਾ ਕੇ।
ਹਾਂ, ਅੰਮ੍ਰਿਤਸਰ ਵੀ ਜਾ ਕੇ ਆਇਆ। ਦੇਖੋ ਇੱਕ ਵਿਚਾਰਾ ਹੈਂਡੀਕੈਪਟ ਬੰਦਾ, ਦੇਖੋ ਇੰਨੀ ਹਫਟ, ਠੀਕ ਹੈ ਜੀ। ਇਹ ਵਿਚਾਰੇ ਦੀ ਰਿਸਰਚ ਕਰਿਆ ਕਰੋ ਭਾਈ, ਇਹਨੂੰ ਕੋਈ ਸਕੂਟਰੀ ਸਕਾਟਰੀ ਲੈ ਕੇ ਦੋ ਯਾਰ ਮੇਰਾ ਭਾਈ। ਉਹਨਾਂ ਨੇ ਬੇੜ ਖਾਲਸਾ ਵਾਲਿਆਂ ਨੂੰ ਬੇਨਤੀ ਹੱਥ ਯਾਰ ਭਾਈ ਬਣ ਕੇ ਇਹਨਾਂ ਕੇ ਪੰਨ ਖੱਟੋ ਦਾ ਚੰਗਾ।
ਨਾ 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 ਨਾ, ਨਹੀਂ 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 ਨਹੀਂ, ਕਿਰਪਾ ਮਾਲਕ ਦੀ, ਮੈਂ ਕਿਰਪਾ ਮਾਲਕ ਦੀ।
ਗੁਰਦੀਪ ਕਿੱਥੇ ਮੇਰੇ ਬਾਤ ਸੁਣਨਾ ਬਾਈ ਬਣ ਕੇ ਉਹ ਕੰਮ ਕਰਦੇ, ਸਕੂਟਰੀ ਲੈ ਕੇ ਦੇ ਦਿਓ, ਠੀਕ ਆ। ਹਾਂ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਧੰਨਵਾਦ, ਸ਼ੁਕਰੀਆ।
ਲੈ ਲੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਪਹਿਲਾਂ ਵਾਲੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਨਿਹੰਗ ਸਿੰਘ ਜੱਥੇਬੰਦੀਆਂ ਦਾ ਵੱਡਾ ਰੋਲ ਰਿਹਾ ਹੈ। ਹੁਣ ਦੋਸਤੋ ਜੋ ਮੌਜੂਦਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਉਸ ਅੰਦੋਲਨ ਦੇ ਵਿੱਚੋਂ ਦੋਸਤੋ sambhu border ਤੋਂ ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਨਿਹੰਗ ਸਿੰਘ ਜੱਥੇਬੰਦੀਆਂ ਨੇ ਆਪਣਾ ਸਮਾਨ ਚੱਕ ਲਿਆ ਹੈ ਤੇ ਜਾ ਰਹੀਆਂ ਨੇ ਇੱਥੋਂ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।